ਉਧਰ ਹੀ ਚੰਡੀਗੜ੍ਹ ਨੂੰ ਅੱਜ ਨਵਾਂ ਮੇਅਰ ਮਿਲਣ ਜਾ ਰਿਹਾ ਹੈ। VOTING ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋ ਜਾਵੇਗੀ। ਤਿੰਨ ਪਾਰਟੀਆਂ ਪਹਿਲੀ ਵਾਰ ਚੋਣ ਲੜ ਰਹੀਆਂ ਨੇ। ਗੁਪਤ VOTING ਦੀ ਬਜਾਏ VOTING ਹੱਥ ਚੁੱਕ ਕੇ ਇਸ ਵਾਰ ਕੀਤੀ ਜਾਵੇਗੀ। ਤਾਂ ਚੰਡੀਗੜ੍ਹ ਨੂੰ ਅੱਜ ਨਵਾਂ ਮੇਅਰ ਮਿਲ ਜਾਵੇਗਾ। ਇਸ ਸੰਬੰਧੀ ਚੋਣ ਨਗਰ ਨਿਗਮ ਦਫ਼ਤਰ ਦੇ ਵਿੱਚ ਸਵੇਰੇ ਗਿਆਰਾਂ ਵਜੇ ਇਹ ਚੋਣ ਹੋਣ ਜਾ ਰਹੀ ਹੈ। ਇਸ ਦੌਰਾਨ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਵੀ ਹੋਵੇਗੀ। ਇਹ ਚੋਣ ਬੈਲਟ ਪੇਪਰ ਦੀ ਥਾਂ ਹੱਥ ਖੜੇ ਕਰਕੇ ਇਸ ਵਾਰ ਕਰਵਾਈ ਜਾਵੇਗੀ। ਇਸ ਵਾਰ ਭਾਜਪਾ ਦੇ ਸੌਰਵ ਜੋਸ਼ੀ ਦਾ ਮੇਅਰ ਬਣਨਾ ਤੈਅ ਹੈ, ਪਰ ਜੇ ਕਾਂਗਰਸ ਤੇ ਆਪ ਦੇ ਵਿੱਚ ਸਹਿਮਤੀ ਬਣ ਜਾਂਦੀ ਹੈ ਤਾਂ ਸਮੀਕਰਨ ਵਿਗੜ ਸਕਦੇ ਹਨ, ਪਰ ਇਸ ਵਿੱਚ ਸੰਭਾਵਨਾ ਨਾ ਮਾਤਰ ਹੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਕਾਂਗਰਸ ਦੇ ਵੱਲੋਂ ਗੁਰਪ੍ਰੀਤ ਸਿੰਘ ਗਾਬੀ ਤੇ ਆਮ ਆਦਮੀ ਪਾਰਟੀ ਦੇ ਯੋਗੇਸ਼ ਢੀਂਗਰਾ ਤੇ ਰਾਮਚੰਦਰ ਨੇ ਆਜ਼ਾਦ ਉਮੀਦਵਾਰ ਦੇ ਵਜੋਂ ਮੇਅਰ ਦੇ ਲਈ ਕਾਗਜ਼ ਦਾਖਲ ਕੀਤੇ ਹਨ। ਸੀਨੀਅਰ ਡਿਪਟੀ ਮੇਅਰ ਦੇ ਲਈ ਭਾਜਪਾ ਦੇ ਵੱਲੋਂ ਜਸਮਪ੍ਰੀਤ ਜਸਮਨਪ੍ਰੀਤ ਜੋ ਹੈ ਉਸ ਨੂੰ ਐਲਾਨਿਆ ਗਿਆ ਤੇ ਆਪ ਦੇ ਵੱਲੋਂ ਮੁਨੱਵਰ ਖਾਨ ਵੀ ਇਸ ਦੇ ਵਿੱਚ ਨਿਯੁਕਤ ਕੀਤੇ। ਤਾਂ ਉਧਰ ਹੀ ਸਾਡੇ ਨਾਲ ਚੰਡੀਗੜ੍ਹ ਤੋਂ ਸਾਡੇ ਸਹਿਯੋਗੀ ਰਿਸ਼ੀ ਰਾਹੇ ਜੁੜ ਚੁੱਕੇ ਨੇ। ਤਾਂ ਰਿਸ਼ੀ, ਚੰਡੀਗੜ੍ਹ ਨੂੰ ਅੱਜ ਨਵਾਂ ਮੇਅਰ ਮਿਲਣ ਜਾ ਰਿਹਾ ਹੈ।
Hi, how are you?
ये बताइए, तो
VOTING ਕਿਸ ਵੇਲੇ ਸ਼ੁਰੂ ਹੋਵੇਗੀ ਤੇ ਕਿਸ ਵੇਲੇ ਇਹ ਸਥਿਤੀ ਸਾਰੀ ਸਾਹਮਣੇ ਆ ਜਾਵੇਗੀ?
हाँ जी, ये पता कहाँ पड़ेगा? ये यहाँ से जाएंगे ना आप ये वाले।
नहीं, मैंने बात तो कर ली उनसे, सर से बात कर ली थी पुलिस से।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਅੱਜ ਚੰਡੀਗੜ੍ਹ ਨੂੰ ਆਪਣਾ ਇੱਕ ਕਹਿ ਸਕਦੇ ਹਾਂ ਕਿ ਉਨੱਤੀਵਾਂ ਮੇਅਰ ਮਿਲੇਗਾ ਔਰ ਇਸ ਤੋਂ ਪਹਿਲਾਂ ਜਿਹੜਾ ਹੈਗਾ ਉੱਨੀ ਸੌ ਛਿਆਨਵੇਂ ਤੋਂ ਜਿਹੜੀ ਇਹ ਪ੍ਰਕਿਰਿਆ ਚੱਲਦੀ ਆ ਰਹੀ ਹੈ।
मैंने उनको बोला, मैंने कहा कहाँ
ਔਰ ਦੱਸ ਦਈਏ ਕਿ ਜਿਹੜੀ ਇਹ ਪ੍ਰਕਿਰਿਆ ਹੈਗੀ, ਇਹ ਪ੍ਰਕਿਰਿਆ ਪਹਿਲਾਂ ਗੁਪਤ VOTING ਪ੍ਰਣਾਲੀ ਦੇ ਰਾਹੀਂ ਕੀਤੀ ਜਾਂਦੀ ਸੀ, ਪਰ ਇਸ ਵਾਰ ਜਿਹੜਾ ਹੈਗਾ ਹੱਥ ਖੜੇ ਕਰਕੇ ਇਹ ਪ੍ਰਣਾਲੀ ਦੇ ਰਾਹੀਂ ਜਿਹੜਾ ਹੈਗਾ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜਿਹੜਾ ਹੈਗਾ ਤਿੰਨ ਪਾਰਟੀਆਂ, ਆਮ ਆਦਮੀ ਪਾਰਟੀ, ਭਾਜਪਾ ਅਤੇ ਕਾਂਗਰਸ, ਤਿੰਨੇ ਪਾਰਟੀਆਂ ਇਸ ਵਕਤ ਆਹਮੋ ਸਾਹਮਣੇ ਨੇ। ਉਹ ਦੱਸ ਦਈਏ ਕਿ ਜਿਹੜੇ ਐਮਸੀ ਚੁਣੇ ਜਾਂਦੇ ਨੇ ਉਹ ਪੰਜ ਸਾਲ ਲਈ ਚੁਣੇ ਜਾਂਦੇ ਨੇ, ਪਰ ਮੇਅਰ ਦੀ ਚੋਣ ਜਿਹੜੀ ਹੈਗੀ ਆ ਉਹ ਇੱਕ ਸਾਲ ਲਈ ਹੁੰਦੀ ਆ ਔਰ ਇੱਕ ਸਾਲ ਦੇ ਲਈ ਜਿਹੜਾ ਹੈਗਾ ਇਹ ਮੇਅਰ ਦੀ ਅਹ, ਜਿਹੜੀ ਹੈ ਚੋਣ ਹੋਵੇਗੀ। ਉਹ ਦੱਸ ਦਈਏ ਕਿ ਜਿਹੜੇ ਅਹ, ਪਾਰਟੀਆਂ ਪਾਰਟੀਆਂ ਨੇ ਆਪੋ ਆਪਣੇ ਜਿਹੜੇ ਉਮੀਦਵਾਰਾਂ ਨੂੰ, ਐਮਸੀਆਂ ਨੂੰ ਲੈ ਕੇ ਇੱਥੇ ਪਹੁੰਚ ਰਹੇ ਨੇ। ਪਹਿਲਾਂ ਭਾਜਪਾ ਵੀ ਪਹੁੰਚੀ ਆ, ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਕਾਂਗਰਸ ਹੈ, ਕਾਂਗਰਸ ਆਪਣੇ ਜਿਹੜੇ ਹੈਗੇ ਐਮਸੀਆਂ ਨੂੰ ਲੈ ਕੇ ਇੱਥੇ ਅਹ, ਪਹੁੰਚਦੀ ਹੋਈ ਨਜ਼ਰ ਆ ਰਹੀ ਹੈਗੀ। ਪਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਭਾਜਪਾ ਔਰ ਕਾਂਗਰਸ ਜਾਂ ਆਮ ਆਦਮੀ ਪਾਰਟੀ, ਇਹਨਾਂ ਨੇ ਆਪਣੇ ਉਮੀਦਵਾਰਾਂ ਨੂੰ ਇੱਕ ਥਾਂ ਦੇ ਉੱਪਰ ਰੱਖਿਆ ਹੋਇਆ ਸੀ ਔਰ ਇੱਥੇ ਹੋ ਕੇ ਸਾਰੇ ਹੁਣ ਜਿਹੜੇ ਐਮਸੀ ਹੈਗੇ ਐਮਸੀ ਆਫਿਸ ਦੇ ਅੰਦਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਪਰ ਨਾਲ ਹੀ ਜਿਹੜੀ ਇਹ ਪ੍ਰਕਿਰਿਆ ਗਿਆਰਾਂ ਵਜੇ ਸ਼ੁਰੂ ਹੋਵੇਗੀ ਔਰ ਇਸ ਤੋਂ ਪਹਿਲਾਂ ਜਿਹੜਾ ਹੈਗਾ ਗਾ, ਅਹ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਸਹਿਮਤੀ ਬਣਦੀ ਹੋਈ ਨਜ਼ਰ ਆ ਰਹੀ ਸੀ, ਪਰ ਉਹ ਗੱਠਜੋੜ ਹੈਗਾ ਸਿਰੇ ਨਹੀਂ ਚੜ੍ਹ ਸਕਿਆ, ਜਿਸ ਕਾਰਨ ਜਿਹੜਾ ਹੈਗਾ ਭਾਜਪਾ ਕੋਲ ਇਸ ਵਕਤ ਬਹੁਮਤ ਹੈ।
ਨਾਲ ਗੱਲਬਾਤ ਹੋ ਸਕਦੀ ਹੈ ਜੋ ਕਾਂਗਰਸ ਪਾਰਟੀ ਇਸ ਸਮੇਂ ਇੱਥੇ ਪਹੁੰਚ ਰਹੀ ਹੈ।
ਜੀ ਬਿਲਕੁਲ, ਅ, ਕਾਂਗਰਸ ਪਾਰਟੀ ਜਿਹੜੀ ਹੈਗੀ ਆ ਆਪਣੇ ਜਿਹੜੇ ਹੈਗੇ ਐਮਸੀਆਂ ਨੂੰ ਲੈ ਕੇ ਇੱਥੇ ਪਹੁੰਚੀ ਹੈ ਔਰ ਭਾਜਪਾ ਜਿਹੜੀ ਹੈਗੀ ਆ ਇਸ ਤੋਂ ਪਹਿਲਾਂ ਪਹੁੰਚ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਦੀ ਉਡੀਕ ਕੀਤੀ ਜਾ ਰਹੀ ਹੈ। ਔਰ ਦੱਸਦੀ ਕਿ ਆਮ ਆਦਮੀ ਪਾਰਟੀ
ਜੀ ਤਾਂ ਰਿਸ਼ੀ, ਗੱਲਬਾਤ ਕਰਨ ਦੀ ਉਹਨਾਂ ਦੇ ਨਾਲ ਕੋਸ਼ਿਸ਼ ਕੀਤੀ ਜਾਵੇ।
ਜੀ ਬਿਲਕੁਲ, ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੇ ਐਮਸੀ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ
कांग्रेस के कैंडिडेट्स को मौका दे ताकि उनके विवेक पर है और हमारे जो साथी एकजुटता के साथ, मजबूती के साथ खड़े हैं।
सर, जो चेंज
कोई संपर्क में है सर बीजेपी का? क्योंकि अगर अ, पार्षद
हमने अपील की थी ना, हम इस पॉलिटिक्स में विश्वास करते हैं कि किसी को संपर्क करें या किसी को संपर्क करें। उनके लोगों ने बहुत हमारे लोगों को संपर्क करने की कोशिश की, दोनों दलों ने, पर आप देख सकते हैं कि छह के छह पार्षद मेरे साथ आए हैं, पार्टी के साथ ईमानदारी के साथ खड़े हैं और आज ईमानदारी के साथ कांग्रेस के हक में वोट डालेंगे।
ਸਰ, ਇਸ ਵਾਰ ਬਹੁਤ ਡਿਫਰੈਂਟ
ਲੱਕੀ ਜੀ, ਕੱਲ ਕੱਲ ਗੱਲਾਂ ਆ ਰਹੀਆਂ ਸੀ ਕਿ ਕੌ- ਸਾਰੇ ਕਾਉਂਸਲਰਸ ਦੇ ਫੋਨ ਬੰਦ ਨੇ, ਉਹ ਤੁਸੀਂ ਕਰਾਏ ਸੀ ਮਤਲਬ ਬੰਦ?
ਨਹੀਂ, ਮੈਂ ਕਿਸੇ ਦਾ ਫੋਨ ਨਹੀਂ ਬੰਦ ਕਰਾਇਆ। ਜਦ ਬਾਰ-ਬਾਰ ਫੋਨ ਕਰਕੇ ਤੰਗ ਕਰ ਰਹੇ, ਤੁਹਾਡੇ ਸਾਹਮਣੇ ਆ ਰਹੇ ਆ, ਤਾਂ ਲੋਕ ਬੰਦ ਕਰਤੇ ਇਹਨਾਂ ਨੇ ਫੋਨ। ਸਵੇਰ ਦੇ ਜਾਗੇ ਹੋਏ ਸੀਗੇ, ਰਾਤ ਨੂੰ ਥੱਕ ਗਏ ਸੀ, ਰਾਤ ਨੂੰ ਇੱਕ ਵਜੇ ਤੱਕ ਲੋਕ ਫੋਨ ਕਰੀ ਜਾਂਦੇ, ਇਸ ਕਰਕੇ ਇਹਨਾਂ ਨੇ ਰਾਤ ਨੂੰ ਫੋਨ ਕਰਤੇ ਸੀ।
ਇਹ ਸਰ
ਇਸ
ਮੇਰੀ ਨੌਲੇਜ 'ਚ ਸੀਗਾ।
ਲੱਕੀ ਜੀ, ਇਸ਼ਾਰਾ ਹੈ ਕਿ ਲੋਕ ਫੋਨ ਕਰ ਰਹੇ ਕਿ ਪਾਰਟੀਆਂ ਫੋਨ ਕਰ ਰਹੀਆਂ ਸੀਗੀਆਂ?
ਵਾਰੀ ਇਸ ਵਾਰੀ ਵੱਖਰੇ ਤਰੀਕੇ ਦੇ ਨਾਲ
ਚਲੋ, ਹਰ ਤਰ੍ਹਾਂ ਦੇ ਲੋਕ ਫੋਨ ਕਰਦੇ ਆ, ਹਰ ਕੋਈ ਆਪਣੀ ਕੋਸ਼ਿਸ਼ ਕਰਦਾ, ਪਰ ਸਾਡੇ ਪਾਰਸ਼ਦ ਇਕਜੁੱਟ ਸੀਗੇ।
ਸਰ, ਇਸ ਵਾਰੀ ਵੱਖਰੇ ਤਰੀਕੇ ਦੇ ਨਾਲ ਜਿਹੜੇ ਨੇ ਮੇਅਰ ਚੋਣਾਂ ਹੋਣ ਜਾ ਰਹੀਆਂ ਨੇ, ਇਸ ਵਾਰੀ ਬੈਲਟ ਪੇਪਰ ਨਹੀਂ ਬਲਕਿ ਹੱਥ ਖੜੇ ਕਰਕੇ, ਉਸ ਤਰੀਕੇ ਨਾਲ ਤੁਸੀਂ ਕਿਵੇਂ?
ਬਹੁਤ ਅੱਛੀ ਸ਼ੁਰੂ ਬਹੁਤ ਅੱਛੀ ਸ਼ੁਰੂਆਤ ਹੈ, ਪਾਰਦਰਸ਼ਤਾ ਦੀ ਸ਼ੁਰੂਆਤ ਹੈ। ਔਰ ਜਿਹੜੇ ਸਾਡੇ ਐਮਪੀ ਸਾਹਿਬ ਨੇ ਵੀ ਡਿਮਾਂਡ ਕੀਤੀ ਹੈ ਕਿ ਪੰਜ ਸਾਲ ਦਾ ਮੇਅਰ ਹੋਣਾ ਚਾਹੀਦਾ, ਲੋਕਾਂ ਤੋਂ ਡਾਇਰੈਕਟ ਚੁਣਿਆ ਹੋਣਾ ਚਾਹੀਦਾ, ਤਾਂ ਕਿ ਜਿਹੜੀ ਸਾਫ਼ ਗੋਈ ਹੈ, ਜਿਹੜੀ ਇੱਕ ਕਾਰਪੋਰੇਸ਼ਨ ਦੇ ਅੰਦਰ ਕੋਈ ਨਾ ਕਦੇ ਕਦੇ ਆਵਾਜ਼ ਉੱਠਦੀ ਹੈ ਕਿਸੇ ਨਾ ਕਿਸੇ ਹਾਰਸ ਟ੍ਰੇਡਿੰਗ ਨੂੰ ਲੈ ਕੇ, ਐਸੀ ਚੀਜ਼ ਨੂੰ, ਉਹ ਵੀ ਖਤਮ ਹੋ ਜਾਏਗੀ ਔਰ ਚੰਡੀਗੜ੍ਹ ਨੂੰ ਇੱਕ ਸਾਫ਼ ਸੁਥਰਾ ਨਗਰ ਨਿਗਮ ਮਿਲੇਗਾ ਜਿਹੜਾ ਚੰਡੀਗੜ੍ਹ ਦੇ ਲੋਕਾਂ ਦੀ ਸੇਵਾ ਕਰ ਸਕੇ।
ਅੱਜ ਇਕੱਠੇ ਹੋ ਕੇ ਲੜ ਰਹੇ ਹੋ ਕਿ ਵੱਖਰੇ ਹੀ ਲੜੋਗੇ?
ਨਹੀਂ, ਅਸੀਂ ਕਾਂਗਰਸ ਪਾਰਟੀ ਵੱਖਰੇ ਲੜੇਗੀ। ਆ ਮੈਂ ਕਿਉਂਕਿ ਆਮ ਆਦਮੀ ਪਾਰਟੀ ਵਾਲੇ ਸਾਡੇ ਤੋਂ ਤਾਂ ਉਮੀਦ ਕਰਦੇ ਆ, ਪਰ ਜਦ ਗੋਆ ਦਾ ਚੁਣਾਵ ਹੁੰਦਾ ਹੈ, ਬੀਐਮਸੀ ਦਾ ਚੁਣਾਵ ਹੁੰਦਾ ਹੈ, ਕੇਰਲਾ 'ਚ ਚੁਣਾਵ ਹੁੰਦਾ ਹੈ, ਬਿਹਾਰ 'ਚ ਚੁਣਾਵ ਹੁੰਦਾ ਹੈ, ਕਿਤੇ ਵੀ ਉਹਨਾਂ ਦੀ ਕੋਈ ਪ੍ਰੈਜ਼ੈਂਸ ਨਹੀਂ ਹੈ, ਤਦ ਉਹਨਾਂ ਨੂੰ ਕਾਂਗਰਸ ਦਾ ਖਿਆਲ ਨਹੀਂ ਆਉਂਦਾ। ਅੱਜ ਇੱਥੇ ਕਾਂਗਰਸ ਦਾ ਖਿਆਲ ਆ ਰਿਹਾ।
ਤੇ ਤੁਹਾਨੂੰ ਲੱਗਦਾ ਕਿ ਇੰਡੀਆ ਅਲਾਇੰਸ ਸਿਰਫ ਚੰਡੀਗੜ੍ਹ ਦੇ ਵਿੱਚ ਹੀ ਕੰਮ ਕਰਦੇ ਹੋਰ ਕਿ
ਨਹੀਂ, ਇੰਡੀਆ ਅਲਾਇੰਸ 'ਚੋਂ ਤਾਂ ਕੇਜਰੀਵਾਲ ਸਾਹਿਬ ਪਹਿਲੇ ਹੀ ਕਹਿ ਚੁੱਕੇ ਸੀ ਵੀ ਮੈਂ ਉਹਦਾ ਹਿੱਸਾ ਨਹੀਂ ਹਾਂ ਲੋਕ ਸਭਾ ਦੇ ਇਲੈਕਸ਼ਨ ਤੋਂ ਬਾਅਦ। ਅਸੀਂ ਫਿਰ ਵੀ ਉਹਨਾਂ ਦੇ ਕੰਮ ਕਰ ਰਹੇ ਸੀ। ਹੁਣ ਵੀ ਐਮਪੀ ਸਾਹਿਬ ਜਿਹੜੇ ਹੈ, ਪੈਂਤੀ ਦੇ ਪੈਂਤੀ ਵਾਰਡਾਂ 'ਚ ਅਗਰ ਬੀਜੇਪੀ ਦੇ ਕਾਉਂਸਲਰ ਵੀ ਆਣਗੇ ਜਾਂ ਆਪ ਦੇ ਕਾਉਂਸਲਰ ਵੀ ਆ ਕੇ ਉਹਨਾਂ ਨੂੰ ਕੰਮ ਕਰਨ ਵਾਸਤੇ ਕਰਨਗੇ, ਉਹ ਸਾਰੇ ਸ਼ਹਿਰ ਦੇ ਐਮਪੀ ਉਹ ਕਰਨਗੇ। ਪਰ ਕਾਂਗਰਸ ਪਾਰਟੀ ਜਿਹੜੀ ਆਰਗੇਨਾਈਜੇਸ਼ਨਲ ਤੌਰ ਤੇ ਆਪਣਾ ਵੱਖਰੀ ਹੋਂਦ ਜਿਹੜੀ ਹੈਗੀ ਉਹਨੂੰ ਰੱਖੇਗੀ। ਔਰ ਪੈਂਤੀ ਸੀਟਾਂ 'ਚ ਜਿਵੇਂ ਪਹਿਲਾਂ ਸਾਡੇ ਮੇਅਰ ਬਣਦੇ ਸੀ, senior deputy mayor, deputy mayor ਬਣਦੇ ਸੀ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਸਾਰੀਆਂ ਸੀਟਾਂ ਦੇ ਅਸੀਂ ਇਕੱਲੇ ਲੜਾਂਗੇ ਔਰ ਮੈਕਸਿਮਮ ਜਿੱਤਾਂਗੇ।
सर सर
ਇਦਾਂ ਤੇ ਨਹੀਂ ਅੰਦਰ ਜਾ ਕੇ ਰਣਨੀਤੀ ਕੁਝ ਹੋਰ ਬਦਲ ਜੂਗੀ?
ਨਹੀਂ, ਕੋਈ ਰਣਨੀਤੀ ਨਹੀਂ ਹੈ, ਇਹ ਮੀਡੀਆ ਦਾ ਕਿਆਸ ਹੈ ਜਾਂ ਕੋਈ ਏਦਾਂ ਦੀ ਗੱਲ ਫੈਲਾਈ ਜਾ ਰਹੀ ਹੈ।
सर
ਅਸੀਂ ਅਸੀਂ ਸੱਤ ਅੱਠ ਮਹੀਨੇ ਦੇ ਮੇਅਰ ਨੂੰ ਏਮ ਨਹੀਂ ਕਰ ਰਹੇ।
ਹੂੰ।
ਅਸੀਂ ਉਹ ਪਰਸੈਪ ਅਸੀਂ ਪਰਸੈਪਸ਼ਨ ਇਹ ਦੇਖ ਰਹੇ ਹਾਂ ਕਿਉਂਕਿ ਨਗਰ ਨਿਗਮ ਦਾ ਦੀਵਾਲੀਆ ਨਿਕਲਿਆ ਹੋਇਆ, ਹਾਲਾਤ ਇੰਨੇ ਮਾੜੇ ਹੈ, ਸੜਕਾਂ ਟੁੱਟੀਆਂ ਪਈਆਂ ਹੈ, ਐਫ ਡੀ ਖਤਮ ਹੋ ਗਈ, ਕਰਜ਼ਾ ਚੜਿਆ ਹੋਇਆ, ਹਜ਼ਾਰ ਬੰਦਾ EMPLOYEE ਇਹਨਾਂ ਨੇ ਕੱਢਤਾ। ਉਸ ਇਹੋ ਜਿਹੇ ਹਾਲਾਤ ਦੇ ਵਿੱਚ ਨਗਰ ਨਿਗਮ ਹੈਗਾ ਤਾਂ ਇਹ ਜੁੱਤੀਆਂ 'ਚ ਕਹਿੰਦੇ ਨਾ ਉਹ ਦਾਲ ਹੀ ਵੰਡੂਗੀ ਜੁੱਤੀਆਂ 'ਚ, ਉਹ ਹਾਲ ਹੋਣਾ।
सर, आम आदमी पार्टी कह रही है कि अ, अंदर खाते बीजेपी और कांग, अ, जो कांग्रेस है उनकी मिली भगत है, इस पे क्या कहेंगे? क्योंकि गठबंधन के तहत होगा।
उनको इलाज कराना चाहिए जाकर।
ਰਿਸ਼ੀ, ਇਹਨਾਂ ਦੀਆਂ ਗੱਲਾਂ ਤੋਂ ਤਾਂ ਸਾਫ਼ ਨਜ਼ਰ ਆ ਰਿਹਾ ਹੈ ਕਿ VOTING ਸ਼ੁਰੂ ਹੋਣ ਤੋਂ ਪਹਿਲਾਂ ਕਿ ਗੱਠਜੋੜ ਜੋ ਹੈ ਉਹ ਨਹੀਂ ਹੋਵੇਗਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ।
ਜੀ ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਜਿਹੜਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗੱਠਜੋੜ ਹੋਣ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਸੀ ਪਹਿਲਾਂ, ਔਰ ਇਹਨਾਂ ਵੱਲੋਂ ਜਿਹੜੀ ਹੈਗੀ ਇੱਕ ਮੀਟਿੰਗ ਵੀ ਕੀਤੀ ਗਈ ਸੀ, ਪਰ ਉਹ ਮੀਟਿੰਗ ਕਿਸੇ ਵੀ ਜਿਹੜੀ ਹੈਗੀ ਆ ਸਿਰੇ ਨਾ ਲੱਗ ਸਕੀ।
ਜੀ
ਇਸ ਤੋਂ ਬਾਅਦ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਜਿਹੜੇ ਇੱਕ ਐਮਸੀ ਸੀ, ਉਹ ਵੀ ਜਿਹੜੇ ਆਮ ਆਦਮੀ ਪਾਰਟੀ ਤੋਂ ਵੱਖ ਹੋ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਜਿਹੜੇ ਡਿਪਟੀ ਮੇਅਰ ਦੇ ਇੱਥੇ ਨਾਮਜ਼ਦਗੀ ਉਹਨਾਂ ਨੇ ਭਰੀ ਹੈਗੀ, ਔਰ ਆਮ ਆਦਮੀ ਪਾਰਟੀ ਦੇ ਜਿਹੜੇ ਹੋਏ ਨੇ ਉਹ ਵੀ ਬਹੁਤ ਜਲਦੀ ਇੱਥੇ ਪਹੁੰਚ ਜਾਣਗੇ ਐਮਸੀ। ਔਰ ਦੱਸ ਦਈਏ ਕਿ ਜਿਹੜੀ ਹੈਗੀ ਹੈ ਕਿ ਇੱਥੇ ਪੈਂਤੀ ਦੇ ਕਰੀਬ ਜਿਹੜੇ ਐਮਸੀ ਨੇ ਪੂਰੇ ਚੰਡੀਗੜ੍ਹ ਦੇ ਵਿੱਚ, ਔਰ ਕਾਂਗਰਸ ਦੇ ਕੋਲ ਇਸ ਵਕਤ ਜਿਹੜੇ ਹੈਗੇ ਨੇ ਅਠਾਰਾਂ ਇਕੱਲੀ ਭਾਜਪਾ ਦੇ ਕੋਲ ਨੇ, ਔਰ ਕਾਂਗਰਸ ਜਿਹੜੀ ਹੈਗੀ ਹੈ ਜਾਂ ਆਮ ਆਦਮੀ ਪਾਰਟੀ ਹੈਗੀ ਹੈ ਉਸ ਦੇ ਮੁਕਾਬਲੇ ਉਹਨਾਂ ਦੇ ਬਹੁਤ ਕਮਜ਼ੋਰ ਨਜ਼ਰ ਆ ਰਹੀ ਹੈ। ਜੇਕਰ ਆਮ ਆਦਮੀ ਪਾਰਟੀ ਜਾਂ ਕਾਂਗਰਸ ਇੱਥੇ ਗੱਠਜੋੜ ਕਰਕੇ ਜਿਹੜੀ VOTING ਕਰਦੀਆਂ ਤਾਂ ਇਹ ਉਮੀਦ ਜਤਾਈ ਜਾ ਰਹੀ ਹੈ ਵੀ ਆਪਣਾ ਜਿਹੜਾ ਹੈਗਾ ਮੇਅਰ ਬਣਾ ਸਕਦੀਆਂ ਨੇ।
ਤਾਂ ਰਿਸ਼ੀ, ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਖ-ਵੱਖ ਚੋਣਾਂ ਲੜਦੀਆਂ ਹਨ ਤਾਂ ਜ਼ਿਕਰ ਇਹੀ ਹੈ ਕਿ ਭਾਜਪਾ ਦੀ ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਜਿੱਤ ਫਿਰ ਹੋ ਸਕਦੀ ਹੈ, ਕਿ ਤੈਅ ਹੈ ਕਿ ਉਹਨਾਂ ਦੀ ਜਿੱਤ ਹੋ ਜਾਏਗੀ?
ਜੀ ਬਿਲਕੁਲ, ਭਾਜਪਾ ਦੀ ਫਿਲਹਾਲ ਜਿਹੜੀ ਹੁਣ ਦੇਖਿਆ ਜਾਵੇ ਤਾਂ ਜਿਹੜੀ ਭਾਜਪਾ ਦਾ ਬਹੁਮਤ ਨਜ਼ਰ ਆ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਕੋਲ ਇਸ ਵਕਤ ਗਿਆਰਾਂ ਅਤੇ ਕਾਂਗਰਸ ਦੇ ਕੋਲ ਛੇ ਜਿਹੜੇ ਹੈਗੇ ਨੇ ਐਮਸੀ ਨੇ, ਔਰ ਉਸਦੇ ਮੁਤਾਬਕ ਜਿਹੜਾ ਹੈਗਾ ਗਾ ਇਕੱਲੀ ਭਾਜਪਾ ਇੱਕ ਪਾਸੇ ਜਿਹੜੀ ਹੈਗੀ ਆ ਅਠਾਰਾਂ ਐਮਸੀ ਉਹਨਾਂ ਦੇ ਹੱਕ ਦੇ ਵਿੱਚ ਨੇ, ਤੇ ਉਹਨਾਂ ਦਾ ਬਹੁਮਤ ਜਿਹੜਾ ਹੈਗਾ ਗਾ ਸਪਸ਼ਟ ਨਜ਼ਰ ਆ ਰਿਹਾ। ਔਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿਹੜਾ ਉਹਨਾਂ ਦਾ ਮੇਅਰ, ਡਿਪਟੀ ਮੇਅਰ ਜਾਂ ਮੇਅਰ ਬਣਨਾ ਉਹਨਾਂ ਦਾ ਭਾਜਪਾ ਦਾ ਤੈਅ ਹੈਗਾ। ਪਰ ਹੁਣ ਆਉਣ ਵਾਲਾ ਸਮਾਂ ਕੀ ਹੋਏਗਾ, ਗਿਆਰਾਂ ਵਜੇ VOTING ਸ਼ੁਰੂ ਹੋਏਗੀ ਔਰ ਬਾਰਾਂ ਸਾਢੇ ਬਾਰਾਂ ਦੇ ਕਰੀਬ ਜਿਹੜਾ ਹੈਗਾ ਸਾਰੇ ਨਤੀਜੇ ਨਿਕਲ ਕੇ ਸਾਹਮਣੇ ਆ ਜਾਣਗੇ, ਔਰ ਵੇਖਣਾ ਹੋਵੇਗਾ ਕਿ ਕੀ ਕੁਝ ਹੁੰਦਾ।
ਠੀਕ ਹੈ ਰਿਸ਼ੀ, ਤਾਂ ਲਗਾਤਾਰ ਤੁਸੀਂ ਅਪਡੇਟ ਬਣਾਈ ਰੱਖਿਓ ਤੇ ਇਹ ਵੀ ਦੱਸਦੇ ਰਹੋ ਕਿ ਕਿਸ ਵੇਲੇ ਜੋ ਸਥਿਤੀ ਹੈ ਉਹ ਪੂਰੇ ਤਰੀਕੇ ਦੇ ਨਾਲ ਸਾਹਮਣੇ ਆ ਚੁੱਕੀ ਹੈ। ਤਾਂ ਜੋ VOTING ਹੈ ਉਹ ਗਿਆਰਾਂ ਵਜੇ ਸ਼ੁਰੂ ਹੋਵੇਗੀ, ਸਾਢੇ ਬਾਰਾਂ ਤੱਕ ਇਹ ਜੋ ਸਥਿਤੀ ਹੈ ਉਹ ਪੂਰੀ ਸਾਹਮਣੇ ਆ ਸਕਦੀ ਹੈ ਕਿ ਡਿਪਟੀ ਮੇਅਰ ਤੇ ਮੇਅਰ ਦੀਆਂ ਜਾਂ ਸੀਨੀਅਰ ਡਿਪਟੀ ਮੇਅਰ ਦੀਆਂ ਚੋਣਾਂ ਕਿਸ ਪਾਰਟੀ ਦੇ ਵੱਲੋਂ ਜਿੱਤੀਆਂ ਗਈਆਂ ਨੇ, ਤੇ ਇਹ ਸਾਹਮਣੇ ਆ ਜਾਵੇਗਾ ਸਾਢੇ ਬਾਰਾਂ ਤੱਕ। ਗਿਆਰਾਂ ਵਜੇ ਤੱਕ।